ਵੀਡੀਓ ਦੇਖ ਰਹੇ ਸਾਰੇ ਸੱਜਣ ਮਿੱਤਰ ਭੈਣ ਭਰਾਵਾਂ ਦਾ ਇੱਕ ਵਾਰੀ ਫੇਰ ਸਵਾਗਤ ਆ ਅੱਜ ਦੀ ਇੱਕ ਨਵੀਂ ਵੀਡੀਓ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਦੇਖਾਂਗੇ ਇੱਕ ਡਾਕ ਟਿਕਟ ਜਿਹੜੀ ਕੈਨੇਡਾ ਗੌਰਮੈਂਟ ਦਾ ਜਿਹੜਾ ਡਿਪਾਰਟਮੈਂਟ ਆ ਪੋਸਟ ਆਫਿਸ, ਉਹਦੇ ਵੱਲੋਂ ਜਾਰੀ ਕੀਤੀ ਗਈ ਆ। ਇਹ ਜਿਹੜੀ ਡਾਕ ਟਿਕਟ ਆ ਇਹ ਗਿਆਰਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਜਾਰੀ ਕੀਤੀ ਗਈ ਆ। ਜਿਵੇਂ ਕਿ ਕੈਨੇਡਾ ਵਿੱਚ ਹਰ ਸਾਲ ਨਵੰਬਰ ਦੇ ਮਹੀਨੇ ਗਿਆਰਾਂ ਤਰੀਕ ਨੂੰ ਜਿਹੜੇ ਵਰਲਡ ਵਾਰ ਵਿੱਚ ਸ਼ਹੀਦ ਹੋਏ ਸੀ ਸਿੱਖ, ਸਿੱਖ ਨਹੀਂ ਜਾਂ ਸਾਰੇ ਫੌਜੀ, ਕੈਨੇਡੀਅਨ ਫੌਜੀ, ਉਹਨਾਂ ਨੂੰ ਯਾਦ ਕੀਤਾ ਜਾਂਦਾ ਅਤੇ ਉਹਨਾਂ ਨੂੰ ਯਾਦ ਕਰਨ ਵੇਲੇ ਇਹ ਜਿਹੜਾ ਫੁੱਲ ਆ ਇਹ ਲਾਇਆ ਜਾਂਦਾ ਆਪਣੇ ਕੱਪੜਿਆਂ 'ਤੇ, ਅਤੇ ਇਸ ਤਰ੍ਹਾਂ ਉਹਨਾਂ ਨੂੰ ਇੱਕ ਸ਼ਰਧਾਂਜਲੀ ਦੇ ਤੌਰ 'ਤੇ ਇਹ ਯਾਦ ਕੀਤਾ ਜਾਂਦਾ। ਸਰਕਾਰੀ ਛੁੱਟੀ ਹੁੰਦੀ ਹੈ ਇਸ ਦਿਨ। ਅਤੇ ਇਸ ਵਾਰ ਦੋ ਹਜ਼ਾਰ ਪੱਚੀ ਵਿੱਚ ਇਹ ਜਿਹੜੀ ਡਾਕ ਟਿਕਟ ਜਾਰੀ ਹੋਈ ਆ ਗਿਆਰਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ, ਉਹਦੇ ਉੱਤੇ ਇਹ ਇੱਕ ਸਿੱਖ ਫੌਜੀ ਦੀ ਫੋਟੋ ਲਾਈ ਆ। ਇਹ ਸਿੱਖ ਫੌਜੀ ਦੀ ਫੋਟੋ ਦੇ ਥੱਲੇ ਲਿਖਿਆ ਹੋਇਆ ਪ੍ਰਾਈਵੇਟ Singh, ਜਿਵੇਂ ਤੁਸੀਂ ਆਹ ਪੜ੍ਹ ਸਕਦੇ ਹੋ। ਅਤੇ ਇਹ ਜਿਹੜਾ ਪ੍ਰਾਈਵੇਟ Singh ਆ ਇਹ ਸਾਰੇ ਹੀ ਫੌਜੀਆਂ ਨੂੰ ਸਮਰਪਿਤ ਆ ਜਿਹੜੇ ਸਿੱਖ ਫੌਜੀ ਵਰਲਡ ਵਾਰ ਵਿੱਚ ਆਪਣੀਆਂ ਕੁਰਬਾਨੀਆਂ ਦੇ ਕੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਬੈਕ ਸਾਈਡ ਦੇ ਉੱਤੇ ਇੱਕ ਤੁਹਾਨੂੰ ਕਬਰ ਦੇ ਉੱਤੇ ਜਿਹੜਾ ਲੱਗਿਆ ਹੁੰਦਾ ਉਹ ਪੱਥਰ ਉਹ ਦਿਖਾਈ ਦਿੰਦਾ ਹੋਣਾ, ਅਤੇ ਉਹ ਵੀ ਇੱਕ ਸਿੱਖ ਫੌਜੀ ਦਾ। ਅਤੇ ਇਹਦੇ ਬਾਰੇ ਆਪਾਂ ਦੇਖਦੇ ਹਾਂ। ਆਹ ਜਿਹੜੀ ਫੋਟੋ ਲੱਗੀ ਹੋਈ ਆ ਇਹ ਆਪਣੇ ਕੋਲੇ ਇਹ ਜਿਹੜੀ ਇਹਨਾਂ ਨੇ ਡਾਕ ਟਿਕਟ ਜਾਰੀ ਕੀਤੀ ਆ, ਇਸ ਤਰ੍ਹਾਂ ਦਾ ਪੈਕ ਜਾਰੀ ਕੀਤਾ ਇੱਕ ਉਹ ਆ। ਇਹਦੇ ਵਿੱਚ ਛੇ ਟਿਕਟਾਂ ਨੇ, ਜਿਵੇਂ ਤੁਸੀਂ ਆਹ ਦੇਖ ਸਕਦੇ ਹੋ। ਜੇ ਤੁਸੀਂ ਉੱਪਰ ਦੇਖੋਗੇ ਤਾਂ ਇੱਥੇ ਆਹ ਦੇਖੋ ਇਹਨਾਂ ਦੇ ਨਾਂ ਨੇ ਸਿੱਖਾਂ ਦੇ, ਇਹ ਉਹੀ ਕਬਰ ਆ ਜਿਹੜੀ ਉੱਥੇ ਮਗਰ ਦਿਖਾਈ ਦਿੰਦੀ ਆ, ਆਹ ਇਹਨੂੰ ਨੇੜੇ ਹੋ ਕੇ ਦਿਖਾਇਆ ਹੋਇਆ। ਅਤੇ ਇਹ ਛੇ ਟਿਕਟਾਂ ਨੇ ਇਹਦੇ ਉੱਤੇ, ਅਤੇ ਇਸ ਤਰ੍ਹਾਂ ਦੀ ਡਾਕ ਟਿਕਟ ਆ ਜਿਵੇਂ ਆ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣੀ ਖੂਬਸੂਰਤ। ਅਤੇ ਆਪਾਂ ਇਹਦੇ ਬਾਰੇ ਹੋਰ ਵੀ ਸਾਰਾ ਕੁਝ ਦਿਖਾਵਾਂਗੇ। ਆਹ ਦੇਖੋ, ਅਤੇ ਇੱਥੇ ਖੰਡਾ ਵੀ ਲੱਗਿਆ ਹੋਇਆ, ਜੇ ਤੁਸੀਂ ਦੇਖੋਗੇ ਨਾ ਇੱਥੇ ਇਹਦੇ ਖੰਡਾ ਵੀ ਲੱਗਿਆ ਹੋਇਆ ਇਸ ਸਿੱਖ ਫੌਜੀ ਦੇ, ਅਤੇ ਆਹ ਕੈਨੇਡਾ ਲੱਗਿਆ ਹੋਇਆ, ਅਤੇ ਸਾਰਾ ਕੁਛ ਇਹਦੇ 'ਤੇ ਪੂਰਾ ਡਿਟੇਲ ਦੇ ਵਿੱਚ ਇਹ ਦਿਖਾਇਆ ਗਿਆ, ਜਿਵੇਂ ਆਹ ਤੁਸੀਂ ਦੇਖ ਸਕਦੇ ਹੋ ਇਸ ਟਾਈਮ। ਅਤੇ ਬਹੁਤ ਸੋਹਣੀ ਫੋਟੋ ਲਾ ਕੇ ਇਹ ਸਿੱਖ ਫੌਜੀ ਦੀ ਇਸ ਵਾਰ ਡਾਕ ਟਿਕਟ ਜਾਰੀ ਕੀਤੀ ਹੈ। ਇਸ ਤਰ੍ਹਾਂ ਦੀ ਕੁਰਬਾਨੀਆਂ ਨੂੰ ਯਾਦ ਕੀਤਾ ਸਿੱਖ ਫੌਜੀਆਂ ਦੀਆਂ ਨੂੰ, ਜਿਨ੍ਹਾਂ ਨੇ ਆਪਣੀਆਂ ਜਾਨਾਂ ਕੈਨੇਡਾ ਲਈ ਕੁਰਬਾਨ ਕੀਤੀਆਂ। ਅਤੇ ਨਾਲ ਆਹ ਲਿਖਿਆ ਵੀ ਹੋਇਆ, ਇਹ ਵੀ ਤੁਸੀਂ ਆਪਣੇ ਆਪ ਪੜ੍ਹ ਸਕਦੇ ਹੋ। ਇਹ ਜੇ ਤੁਸੀਂ ਕਹੋ ਆਹ ਉੱਪਰ ਇੰਗਲਿਸ਼ 'ਚ ਲਿਖਿਆ ਹੋਇਆ ਅਤੇ ਥੱਲੇ ਜਿਹੜੀ ਇਹਨਾਂ ਦੀ ਭਾਸ਼ਾ ਆਪਣੀ ਫਰੈਂਚ ਉਹਦੇ ਵਿੱਚ ਆ ਅਤੇ ਥੱਲੇ ਉੱਥੇ ਸਿਪਾਹੀ Singh ਲਿਖਿਆ ਹੋਇਆ, ਉਹ ਹੈਗਾ punjabi ਦੇ ਵਿੱਚ ਲਿਖਿਆ ਹੋਇਆ। ਅਤੇ ਆਹ ਡਿਜ਼ਾਇਨ ਵਗੈਰਾ ਜਿਨ੍ਹਾਂ ਨੇ ਬਣਾਏ ਆ, ਉਹਨਾਂ ਬਾਰੇ ਇਨਫੋਰਮੇਸ਼ਨ ਦਿੱਤੀ ਹੋਈ ਹੈ ਸਾਰੀ। ਇਸੇ ਤਰ੍ਹਾਂ ਇੱਧਰ ਅਤੇ ਇਹਦੀ ਬੈਕ ਸਾਈਡ ਦੇ ਉੱਤੇ ਹੈਗਾ ਆਹ ਸਾਰੀ information, more than quarter million Sikh. ਅਤੇ ਇਹ ਤੁਸੀਂ ਪੜ੍ਹ ਸਕਦੇ ਹੋ ਸਾਰਾ ਆਪਣੇ ਬਾਰੇ, ਇਹ ਵਰਲਡ ਵਾਰ ਬਾਰੇ ਦੱਸਿਆ ਹੋਇਆ। ਅਤੇ ਇੰਗਲਿਸ਼ ਵਿੱਚ ਆ ਇਹ ਸਾਰਾ, ਆਹ ਉੱਪਰ ਇੰਗਲਿਸ਼ ਵਿੱਚ ਆ, ਥੱਲੇ ਫਰੈਂਚ ਵਿੱਚ ਆ, ਕਿਉਂਕਿ ਇਹ ਦੋਨੇ ਭਾਸ਼ਾਵਾਂ ਨਾਲੋਂ ਨਾਲ ਕੈਨੇਡਾ ਵਿੱਚ ਚੱਲਦੀਆਂ ਰਹਿੰਦੀਆਂ ਨੇ। ਅਤੇ ਇਹਦੇ ਨਾਲ ਹੀ ਇੱਕ ਉਹਨਾਂ ਨੇ ਹੋਰ ਜਿਹੜਾ ਆਪਾਂ ਆਪਾਂ ਨੂੰ ਪ੍ਰਾਪਤ ਹੋਇਆ, ਉਹ ਹੈਗਾ ਇਹ। ਇਹਦੇ ਵਿੱਚ ਪੰਜ ਸਟੈਂਪਾਂ ਨੇ, ਬਹੁਤ ਹੀ ਖੂਬਸੂਰਤ, ਜਿਵੇਂ ਤੁਸੀਂ ਆਹ ਦੇਖ ਸਕਦੇ ਹੋ। ਅਤੇ ਆਹ ਇਸ ਟਾਈਮ ਵੀਡੀਓ ਵਿੱਚ ਇਹਦੇ ਉੱਤੇ ਪੰਜ ਸਟੈਂਪਾਂ ਨੇ। ਇਹਦੇ 'ਤੇ ਕੀ ਫਰਕ ਆ, ਇੱਥੇ punjabi 'ਚ ਵੀ ਲਿਖਿਆ ਹੋਇਆ, ਏਕ ਓਂਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਤੇ ਇੱਧਰ ਥੱਲੇ ਜਿਹੜੇ Singh ਸ਼ਹੀਦ ਹੋਏ ਨੇ, ਉਹਨਾਂ ਦੇ ਨਾਮ ਵਗੈਰਾ ਵੀ ਲਿਖੇ ਹੋਏ ਨੇ। ਆਹ ਤੁਸੀਂ ਆਪਣੇ ਆਪ ਪੜ੍ਹ ਸਕਦੇ ਹੋ। ਅਤੇ ਆਹ ਸਾਰੇ ਸਿੰਘਾਂ ਦੇ ਨਾਂ ਲਿਖੇ ਹੋਏ ਨੇ। ਅਤੇ ਲਕਸ਼ਮਣ Singh ਹੋ ਗਿਆ, ਜੌਨ Singh ਹੋ ਗਿਆ, ਰਾਮ Singh ਹੋ ਗਿਆ, ਸੇਵਾ Singh ਹੋ ਗਿਆ ਅਤੇ ਬਰਿਆਮ Singh ਹੋ ਗਿਆ। ਇਸ ਤਰ੍ਹਾਂ ਦੇ ਇੱਧਰ ਹੋਰ ਨੇ, ਇੱਧਰ ਵੀ Singh ਹੈਗੇ ਨੇ, ਇਹ ਵੀ ਪੜ੍ਹ ਸਕਦੇ ਹੋ। ਅਤੇ ਇਹ ਬਹੁਤ ਸੋਹਣੀ ਟਿਕਟ ਜਾਰੀ ਕੀਤੀ ਹੈ ਜਿਹੜੀ ਕੈਨੇਡਾ ਨੇ, ਆਪਣੀ Collection ਵਿੱਚ ਸ਼ਾਮਲ ਹੋ ਚੁੱਕੀ ਆ। ਜੇ ਕਿਸੇ ਨੂੰ ਇਹ ਚਾਹੀਦੀ ਹੋਈ ਤਾਂ ਹੁਣ ਦੱਸ ਦਿਓ, ਹੁਣ ਮਿਲ ਜਾਣੀ ਹੈ ਇਹ, ਬਾਅਦ ਦੇ ਵਿੱਚ ਇਹ ਨਹੀਂ ਮਿਲਣੀਆਂ, ਸਾਲ ਕੁ ਤੱਕ ਮਿਲਦੀਆਂ ਰਹਿਣਗੀਆਂ। ਅਤੇ ਨਾਲ ਹੀ ਇੱਕ ਜਿਹੜਾ ਇਹਦਾ ਫਸਟ ਡੇ ਕਵਰ ਆ, ਉਹ ਆਹ ਜਾਰੀ ਕੀਤਾ ਗਿਆ, ਜਿਹੜਾ ਇਸ ਟਾਈਮ ਆਪਣੇ ਕੋਲੇ ਆ। ਇਹਦੇ ਵਿੱਚ ਆ ਦੋ ਸਿੱਖ ਫੌਜੀ ਨੇ ਜਿਹੜੇ ਦਿਖਾਏ ਹੋਏ ਨੇ ਅਤੇ ਨਾਲ ਗੋਰੇ ਨੇ, ਮਗਰ ਵੀ ਸਿੱਖ ਫੌਜੀ ਨੇ, ਇੱਧਰ ਵੀ ਸਿੱਖ ਫੌਜੀ ਆ, ਪੱਗਾਂ ਦੇਖਦੇ ਹੋਈਆਂ ਨੇ ਉਹਨਾਂ ਦੀਆਂ। ਦੇਖੋ ਮੈਡਲ ਦੇਖੋ, ਆਹ ਸਿੱਖ ਫੌਜੀ ਕੋਲੇ ਕਿੰਨੇ ਨੇ, ਭਰੀ ਪਈ ਆ ਇੱਕ। ਅਤੇ ਆਹ ਇਹਦੇ 'ਤੇ ਤਰੀਕ ਵੀ ਲਿਖੀ ਹੋਈ ਆ। ਇਹ ਡਾਕ ਟਿਕਟ ਤਿੰਨ ਨਵੰਬਰ ਨੂੰ ਜਾਰੀ ਕੀਤੀ ਸੀਗੀ। ਆਪਾਂ ਪਹਿਲਾਂ ਗਿਆਰਾਂ ਨਵੰਬਰ ਕਹਿ ਗਏ ਸੀਗੇ, ਕਿਉਂਕਿ ਗਿਆਰਾਂ ਨਵੰਬਰ ਵਾਲੇ ਦਿਨ ਇਹ ਦਿਨ ਮਨਾਇਆ ਜਾਂਦਾ ਇਹਨਾਂ ਦੀ ਯਾਦ ਵਿੱਚ, ਸ਼ਹੀਦਾਂ ਦੇ ਵਿੱਚ। ਅਤੇ ਪਰ ਇਹ ਤਿੰਨ ਨਵੰਬਰ ਨੂੰ ਟਿਕਟ ਆ ਜਿਹੜੀ ਜਾਰੀ ਕੀਤੀ ਗਈ ਸੀ। ਅਤੇ ਆਹ ਦੇਖੋ, ਇੱਥੇ ਲਿਖਿਆ ਵੀ ਹੋਇਆ ਫਸਟ ਡੇ ਕਵਰ ਇਸ਼ੂ। ਇਹਦੇ ਉੱਤੋਂ ਇਹ ਪਤਾ ਲੱਗ ਜਾਂਦਾ ਵੀ ਇਹ ਕਿਹੜੇ ਦਿਨ ਜਾਰੀ ਕੀਤੀ ਗਈ ਆ, ਬਹੁਤ ਈਜ਼ੀਲੀ। ਅਤੇ ਗਿਆਰਾਂ ਨਵੰਬਰ ਨੂੰ ਸਰਕਾਰੀ ਛੁੱਟੀ ਹੁੰਦੀ ਆ ਇਹਨਾਂ ਦੀ ਯਾਦ ਵਿੱਚ। ਆਹ ਹੈਗਾ ਮੈਡਲ, ਮੈਡਲ ਦੇ ਦੋਨਾਂ ਸਾਈਡਾਂ ਦੇ ਉੱਤੇ ਲਿਖਿਆ ਹੋਇਆ ਜਿਹੜਾ ਇਹ ਹੈਗਾ ਇੰਗਲਿਸ਼ ਦੇ ਵਿੱਚ ਲਿਖਿਆ ਹੋਇਆ, ਜਿਹੜਾ ਤੁਸੀਂ ਪੜ੍ਹ ਸਕਦੇ ਹੋ। ਅਤੇ ਜਿਹੜਾ ਇੱਧਰਲੀ ਸਾਈਡ ਦੇ ਉੱਤੇ ਲਿਖਿਆ ਹੋਇਆ, ਇਹ ਲਿਖਿਆ ਹੋਇਆ ਫਰੈਂਚ ਦੇ ਵਿੱਚ, ਇਸ ਤਰ੍ਹਾਂ।
ਅਤੇ ਆਹ ਹੋਰ ਇਹਨਾਂ ਬਾਰੇ ਜਾਣਕਾਰੀ, ਜਿਨ੍ਹਾਂ ਨੇ ਇਹ ਸਟੈਂਪ ਜਾਰੀ ਕੀਤੀ ਆ ਜਾਂ ਡਿਜ਼ਾਇਨ ਕੀਤੀ ਆ, ਜਾਰੀ ਤਾਂ ਨਹੀਂ ਕੀਤੀ, ਡਿਜ਼ਾਇਨ ਕੀਤੀ ਹੈ ਇਹਨਾਂ ਨੇ ਇਹ, ਅਤੇ ਉਹਨਾਂ ਬਾਰੇ ਇਨਫੋਰਮੇਸ਼ਨ, ਅਤੇ ਥੱਲੇ ਹੋਰ ਬਹੁਤ ਬਰੀਕ ਅੱਖਰਾਂ ਦੇ ਵਿੱਚ ਇਹਨਾਂ ਨੇ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਗਈ ਹੈ। ਜੇ ਕੋਈ ਪੜ੍ਹਨ ਦਾ ਇੱਛੁਕ ਆ, ਇਹ ਵੀ ਪੜ੍ਹ ਲਿਓ। ਅਤੇ ਬਹੁਤ ਖੂਬਸੂਰਤ ਇਹ ਸਟੈਂਪ ਜਿਹੜੀ ਜਾਰੀ ਕੀਤੀ ਆ ਸਿੱਖ ਧਰਮ ਨਾਲ ਸੰਬੰਧਿਤ, ਜਾਣੀ ਸਿੱਖ ਫੌਜੀ ਨਾਲ ਸੰਬੰਧਿਤ ਇਹ ਵੀ ਕਹਿ ਸਕਦੇ ਹੋ। ਬਹੁਤ ਹੀ ਸੋਹਣੀ ਖੂਬਸੂਰਤ ਸਟੈਂਪ, ਜਿਹਦੇ ਲਈ ਕੈਨੇਡਾ ਗੌਰਮੈਂਟ ਦਾ ਬਹੁਤ ਬਹੁਤ ਧੰਨਵਾਦ। ਪਹਿਲਾਂ ਵੀ ਕਈ ਸਟੈਂਪਾਂ ਸਿੱਖ ਸਿੱਖਾਂ ਨਾਲ ਸੰਬੰਧਿਤ ਕੈਨੇਡਾ ਪੋਸਟ ਡਿਪਾਰਟਮੈਂਟ ਜਿਹੜਾ ਕਨੇ ਕੈਨੇਡੀਅਨ ਗੌਰਮੈਂਟ ਦਾ, ਉਹ ਜਾਰੀ ਕਰ ਚੁੱਕੀ ਹੈ ਟਾਈਮ ਟਾਈਮ 'ਤੇ, ਜਿਵੇਂ ਕਿ ਉੱਨੀ ਸੌ ਨੜਿਨਵੇਂ ਦੇ ਵਿੱਚ ਖੰਡੇ ਕਿਰਪਾਨ ਵਾਲੀ ਸਟੈਂਪ ਜਾਰੀ ਕੀਤੀ ਸੀ, ਅਤੇ ਇੱਕ ਦੋ ਹਜ਼ਾਰ ਸੋਲਾਂ ਦੇ ਵਿੱਚ, ਦੋ ਹਜ਼ਾਰ ਚੌਦਾਂ ਦੇ ਵਿੱਚ ਜਾਰੀ ਕੀਤੀ ਸੀਗੀ ਕਾਮਾਗਾਟਾ ਮਾਰੂ ਨਾਲ ਸੰਬੰਧਿਤ। ਅਤੇ ਇਸ ਤਰ੍ਹਾਂ ਦੀਆਂ ਸਟੈਂਪਾਂ ਹੋਰ ਵੀ ਆਉਂਦੀਆਂ ਰਹਿਣਗੀਆਂ ਅਤੇ ਰਹਿਣੀਆਂ ਵੀ ਚਾਹੀਦੀਆਂ ਨੇ। ਅਤੇ ਤੁਸੀਂ ਦੇਖਦੇ ਰਹੋ ਆਪਣੀਆਂ ਵੀਡੀਓ, ਆਪਾਂ ਜਿਨ੍ਹਾਂ ਵਿੱਚ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਾਂਗੇ। ਅਤੇ ਇਹ ਸਾਰੀਆਂ ਸਟੈਂਪਾਂ ਮੇਰੀ Collection ਵਿੱਚ ਸ਼ਾਮਲ ਹੋ ਚੁੱਕੀਆਂ ਨੇ। ਅਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਆਸ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊ, ਵਧੀਆ ਲੱਗੀ ਹੋਊ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸ਼ੁਕਰੀਆ।